ਅਤੇ ਤੁਹਾਨੂੰ ਤਸਵੀਰਾਂ ਵਿਖਾਵਾਂਗੇ ਉਸ ਪਰਿਵਾਰ ਦੀਆਂ, ਜਿਹੜਾ ਕਿ ਪਰਿਵਾਰ ਪਿਛਲੇ ਕਈ ਸਾਲਾਂ ਤੋਂ ਸ਼ਮਸ਼ਾਨ ਘਾਟ ਵਿੱਚ ਰਹਿਣ ਵਾਸਤੇ ਮਜਬੂਰ ਹੋ ਗਿਆ।
ਇਹ ਜੀ 15-20 ਸਾਲ ਤੋਂ ਰਹਿ ਰਿਹਾ ਪਰਿਵਾਰ ਇਹ, ਤੇ ਬਹੁਤ ਮਾੜੇ ਹਾਲਾਤ ਆ ਇਹਨਾਂ ਦੇ। ਸਿਰ ਤੇ ਛੱਤ ਨਹੀਂ ਹੈਗੀ ਇਹਨਾਂ ਦੇ, ਇਹਨਾਂ ਦੇ ਭਾਂਡੇ ਖਾਲੀ ਆ, ਇਹਨਾਂ ਦੇ ਕਿ ਰੋਟੀ ਬਣਾਉਣ ਲਈ ਕੋਈ ਸਾਧਨ ਨਹੀਂ ਹੈਗਾ, ਉਹ ਹੀਟਰ ਲਾਇਆ ਇਹਨਾਂ ਨੇ। ਜੇ ਬੱਤੀ ਹੁਣੇ ਚਲੇ ਜੇ ਤੇ ਰੋਟੀ ਤੋਂ ਵੀ ਹੋ ਸਕਦਾ ਇਹਨਾਂ ਦੀ ਅੱਜ ਰੋਟੀ ਨਾ ਪੱਕੇ।
ਪਹਿਲੇ ਜਿਹੜੇ ਬਾਬਾ ਜੀ ਜਿਹੜੇ ਰਹਿੰਦੇ ਸੀ ਇੱਥੇ, ਇਹ ਬੇਟੀ ਦੇ ਬਾਪ ਸੀ ਜਿਹੜੇ, ਉਹ ਕਰਦੇ ਸੀ ਕਾਰੋਬਾਰ, ਉਹ ਰੋਟੀ ਪਾਣੀ ਇਹਨਾਂ ਨੂੰ ਲਿਆ ਕੇ ਦਿੰਦੇ ਸੀ। ਉਹ ਜਦੋਂ ਦੇ ਪੂਰੇ ਹੋ ਗਏ, ਫਿਰ ਉਹਨਾਂ ਬੇਟੀ ਦਾ ਵਿਆਹ ਕਰਤਾ, ਬੇਟੀ ਆਪਣੇ ਘਰ ਚਲੇ ਗਈ ਜੀ। ਤੇ ਬਾਅਦ 'ਚੋਂ ਇਹਨਾਂ ਦੀ ਨੂੰਹ ਹੀ ਗੂੰਗੀ, ਉਹਨਾਂ ਦਾ ਆਦਮੀ ਨਹੀਂ ਹੈਗਾ, ਉਹ ਵੀ ਪੂਰਾ ਹੋ ਗਿਆ।
ਵੀ ਲੋਕ ਲਾਗੇ ਲੰਘਣ ਤੋਂ ਵੀ ਡਰਦੇ ਨੇ, ਠੀਕ ਹੈ। ਜੇ ਕੋਈ ਮੰਨ ਲਓ ਸ਼ਮਸ਼ਾਨ ਘਾਟ ਵਿੱਚ ਆ ਜਾਂਦਾ ਤੇ ਘਰ ਜਾ ਕੇ ਦੋ ਦੋ ਵਾਰੀ ਨਹਾਉਂਦੇ ਨੇ, ਕੱਪੜੇ ਤੱਕ ਚੇਂਜ ਕਰਦੇ ਨੇ, ਪਤਾ ਨਹੀਂ ਜਦੋਂ ਮਨਾਂ ਦੇ ਵਿਚਾਰ ਬਣੇ ਨੇ। ਪਰ ਇਹ ਪਰਿਵਾਰ ਨੇ ਪਿਛਲੇ 15-20 ਸਾਲਾਂ ਤੋਂ ਇੱਥੇ ਰਹਿ ਰਿਹਾ।
ਡਰ ਤੇ ਜੀਂਦਿਆਂ ਤੋਂ ਹੀ ਲੱਗਦਾ, ਮਰਿਆ ਜਿਹੜਾ ਬੰਦਾ ਉਹਦੇ ਤੋਂ ਤੇ ਡਰ ਲੱਗਦਾ ਹੀ ਨਹੀਂਗਾ। ਉਹਨੂੰ ਭਾਵੇਂ ਜਿੱਥੇ ਮਰਜ਼ੀ ਸੁੱਟ ਦਈਏ, ਜੋ ਮਰਜ਼ੀ ਉਹਦੇ ਨਾਲ ਕਰ ਲਈਏ, ਉਹਨੂੰ ਕੋਈ ਕੋਈ ਪਤਾ ਨਹੀਂ ਹੁੰਦਾ।
ਅਸੀਂ ਦੇਖਿਆ ਵੀ ਛੋਟੇ ਛੋਟੇ ਬੱਚੇ ਨੇ ਇੱਥੇ ਖੇਡਣ ਦੇ ਨੇ, ਇੱਕ ਬਣੇ ਸਿਵਾ ਬਲਦਾ ਹੁੰਦਾ ਤੇ ਉੱਥੇ ਬੱਚੇ ਖੇਡ ਰਹੇ ਨੇ, ਜਿੱਥੇ ਕਿ ਸ਼ਮਸ਼ਾਨ ਘਾਟ ਦੇ ਜੋ ਸੰਸਕਾਰ ਹੋ ਜਾਂਦਾ ਜਾਂ ਕਿ ਡੈਥ ਮਗਰ ਪਰਿਵਾਰ ਲੋਕੀ ਆਉਂਦੇ ਨੇ, ਉਸੇ ਕੁਰਸੀਆਂ ਤੇ ਇਹਨਾਂ ਦੇ ਅਸੀਂ ਦੇਖਿਆ ਪਰਿਵਾਰਾਂ ਨੇ ਕੱਪੜੇ ਤੱਕ ਪਾਏ ਨੇ।
ਪੰਜ ਜੀ ਜੀ ਇਹ ਹੈਗੇ ਨੇ, ਪੰਜ ਜੀ ਹੈਗੇ ਤੇ ਕਮਾਉਣ ਵਾਲਾ ਇਹਨਾਂ 'ਚ ਕੋਈ ਨਹੀਂ ਜੇ ਹੈਗਾ। ਸਿਰਫ ਇਹਨਾਂ ਦੀ ਮਾਂ ਵਾ ਉਹ ਜਿਹੜੀ, ਉਹ ਨਾ ਤੇ ਉਹ ਬੋਲ ਸਕਦੀ ਆ, ਨਾ ਉਹ ਵੀ ਉਹ ਸੁਣ ਸਕਦੀ ਆ। ਉਹ ਥੋੜ੍ਹਾ ਜਿਹਾ ਵੀ ਹੋਰ ਵੀ ਆਪਾਂ ਜਾਂਦੇ ਹੀ ਆ ਹਰ ਇੱਕ ਜਗ੍ਹਾ 'ਤੇ, ਬੜਾ ਬੜਾ ਆਪਾਂ ਦਾਨ ਦੇ ਦੇ ਦਿੰਦੇ ਕਈ ਜਗ੍ਹਾ 'ਤੇ, ਉਹਦੇ ਵਿੱਚੋਂ ਥੋੜ੍ਹਾ ਜਿਹਾ ਕਿਤੇ ਇਹਨਾਂ ਗਰੀਬਾਂ ਵਾਸਤੇ ਵੀ ਨਿਕਲ ਜਾਵੇ ਤੇ ਚੰਗੀ ਗੱਲ ਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਇਹ ਖਬਰ ਉਹਨਾਂ ਲੋਕਾਂ ਵਾਸਤੇ ਆ ਜਿਹੜੇ ਲੋਕ ਰੱਬ ਦੇ ਨਾਲ ਗੁੱਸਾ ਗਿਲਾ ਕਰਦੇ ਨੇ, ਕਿਤੇ ਸ਼ਿਕਵਾ ਕਰਦੇ ਨੇ ਤੇ ਰੱਬ ਨਾਲ ਸ਼ਿਕਾਇਤਾਂ ਕਰਦੇ ਨੇ। ਭਾਵੇਂ ਰੱਬ ਨੇ ਉਹਨਾਂ ਨੂੰ ਵੱਡੇ ਵੱਡੇ ਰਹਿਣ ਵਾਸਤੇ ਮਹਿਲ ਦਿੱਤੇ ਹੋਣ, ਕੋਠੀਆਂ ਦਿੱਤੀਆਂ ਹੋਣ, ਪਰ ਫਿਰ ਵੀ ਕਿਤੇ ਕੋਈ ਚੀਜ਼ ਰਹਿ ਜਾਵੇ ਤੇ ਰੱਬ ਨਾਲ ਗੁੱਸਾ ਗਿਲਾ ਕਰਦੇ ਨੇ। ਇਹ ਖਬਰ ਮੈਂ ਤਾਂ ਕਹਿ ਰਿਹਾ ਵੀ ਉਹਨਾਂ ਲੋਕਾਂ ਵਾਸਤੇ ਆ। ਅਸੀਂ ਅੱਜ ਪਹੁੰਚੇ ਹਾਂ ਅੰਮ੍ਰਿਤਸਰ ਦੇ ਇੱਕ ਸ਼ਮਸ਼ਾਨ ਘਾਟ ਵਿੱਚ ਅਤੇ ਤੁਹਾਨੂੰ ਤਸਵੀਰਾਂ ਵਿਖਾਵਾਂਗੇ ਉਸ ਪਰਿਵਾਰ ਦੀਆਂ, ਜਿਹੜਾ ਕਿ ਪਰਿਵਾਰ ਪਿਛਲੇ ਕਈ ਸਾਲਾਂ ਤੋਂ ਸ਼ਮਸ਼ਾਨ ਘਾਟ ਵਿੱਚ ਰਹਿਣ ਵਾਸਤੇ ਮਜਬੂਰ ਹੋ ਗਿਆ, ਕਿਉਂਕਿ ਇਹਨਾਂ ਦੀ ਆਪਣੀ ਛੱਤ ਹੈ ਨਹੀਂ ਆ, ਜਿੱਥੇ ਲੋਕ ਸੰਸਾਰ ਸੰਸਕਾਰ ਕਰਦੇ ਨੇ, ਜਿਹਨੂੰ ਸ਼ਿਵਪੁਰੀ ਵੀ ਕਿਹਾ ਜਾਂਦਾ, ਸ਼ਮਸ਼ਾਨ ਘਾਟ ਵੀ ਕਿਹਾ ਜਾਂਦਾ ਤਾਂ ਮੜੀਆਂ ਵੀ ਕਿਹਾ ਜਾਂਦਾ। ਅਸੀਂ ਦੇਖਿਆ ਵੀ ਜਿਹੜੇ ਲੋਕ ਕੋਈ ਲਾਗੋਂ ਲੰਘ ਜੇ ਤੇ ਲਾਗੋਂ ਲੰਘਣ ਤੋਂ ਵੀ ਲੋਕ ਡਰਦੇ ਨੇ, ਤੇ ਜੇਕਰ ਸ਼ਮਸ਼ਾਨ ਘਾਟ ਵਿੱਚ ਆ ਜਾਣ ਤੇ ਘਰ ਜਾ ਕੇ ਉਹ ਨਹਾਉਂਦੇ ਨੇ, ਕੱਪੜੇ ਤੱਕ ਚੇਂਜ ਕਰਦੇ ਨੇ, ਪਤਾ ਨਹੀਂ ਉਹਨਾਂ ਨੂੰ ਕੀ ਹੋ ਜਾਏਗਾ। ਪਰ ਇਹ ਵੀ ਪਰਿਵਾਰ ਨੇ ਜਿਹੜੇ ਕਿ ਪਿਛਲੇ ਕਈ ਸਾਲਾਂ ਤੋਂ ਇੱਥੇ ਜਿਹੜਾ ਰਹਿ ਰਿਹਾ ਵਾ, ਤੇ ਅੱਜ ਗੱਲਬਾਤ ਕਰਾਂਗੇ ਉਸ ਪਰਿਵਾਰ ਦੇ ਜਿਹੜੇ ਕਿ ਗਵਾਂਢੀ ਨੇ ਉਹਨਾਂ ਨਾਲ, ਉਹਨਾਂ ਪੁੱਛਾਂਗੇ ਇਸ ਅਜਿਹੇ ਪਰਿਵਾਰ ਦੇ ਕੀ ਹਾਲਾਤ ਨੇ। ਹਾਂਜੀ ਸਰ ਜੀ, ਕੀ ਨਾਂ ਤੁਹਾਡਾ?
ਪ੍ਰਕਾਸ਼ ਸਿੰਘ ਜੀ।
ਪ੍ਰਕਾਸ਼ ਸਿੰਘ ਜੀ, ਕਿਸ ਤਰ੍ਹਾਂ ਦੇ ਹਾਲਾਤ ਨੇ ਪਰਿਵਾਰ ਦੇ, ਪਿਛਲੇ ਕਿੰਨੇ ਸਾਲਾਂ ਤੋਂ ਇਹ ਪਰਿਵਾਰ ਇੱਥੇ ਰਹਿ ਰਿਹਾ ਜੀ?
ਇਹ ਜੀ 15-20 ਸਾਲ ਤੋਂ ਰਹਿ ਰਿਹਾ ਪਰਿਵਾਰ ਇਹ, ਤੇ ਬਹੁਤ ਮਾੜੇ ਹਾਲਾਤ ਆ ਇਹਨਾਂ ਦੇ। ਸਿਰ ਤੇ ਛੱਤ ਨਹੀਂ ਹੈਗੀ ਇਹਨਾਂ ਦੇ, ਇਹਨਾਂ ਦੇ ਭਾਂਡੇ ਖਾਲੀ ਆ, ਇਹਨਾਂ ਦੇ ਕਿ ਰੋਟੀ ਬਣਾਉਣ ਲਈ ਕੋਈ ਸਾਧਨ ਨਹੀਂ ਹੈਗਾ, ਉਹ ਹੀਟਰ ਲਾਇਆ ਇਹਨਾਂ ਨੇ। ਜੇ ਬੱਤੀ ਹੁਣੇ ਚਲੇ ਜੇ ਤੇ ਰੋਟੀ ਤੋਂ ਵੀ ਹੋ ਸਕਦਾ ਇਹਨਾਂ ਦੀ ਅੱਜ ਰੋਟੀ ਨਾ ਪੱਕੇ।
ਤੇ ਮੈਨੂੰ ਦੱਸੋ ਸਰਦਾਰ ਜੀ, ਜਿਵੇਂ ਮੈਂ ਗੱਲ ਕੀਤੀ ਵੀ ਸ਼ਮਸ਼ਾਨ ਘਾਟ ਸ਼ਿਵਪੁਰੀ ਵੀ ਕਿਹਾ ਜਾਂਦਾ, ਮੜੀਆਂ ਵੀ ਕਿਹਾ ਜਾਂਦਾ ਇਹਨਾਂ ਨੂੰ, ਠੀਕ ਹੈ ਨਾ? ਅਸੀਂ ਦੇਖਦੇ ਵੀ ਮੈਂ ਜਿਵੇਂ ਗੱਲ ਕੀਤੀ ਵੀ ਲੋਕ ਲਾਗੇ ਲੰਘਣ ਤੋਂ ਵੀ ਡਰਦੇ ਨੇ, ਠੀਕ ਹੈ? ਜੇ ਕੋਈ ਮੰਨ ਲਓ ਸ਼ਮਸ਼ਾਨ ਘਾਟ ਵਿੱਚ ਆ ਜਾਂਦਾ ਤੇ ਘਰ ਜਾ ਕੇ ਦੋ ਦੋ ਵਾਰੀ ਨਹਾਉਂਦੇ ਨੇ, ਕੱਪੜੇ ਤੱਕ ਚੇਂਜ ਕਰਦੇ ਨੇ, ਪਤਾ ਨਹੀਂ ਜਦੋਂ ਮਨਾਂ ਦੇ ਵਿਚਾਰ ਬਣੇ ਨੇ। ਪਰ ਇਹ ਪਰਿਵਾਰ ਨੇ ਪਿਛਲੇ 15-20 ਸਾਲਾਂ ਤੋਂ ਇੱਥੇ ਰਹਿ ਰਿਹਾ, ਕਿਹੜੇ ਹਾਲਾਤਾਂ ਵਿੱਚ ਪਰਿਵਾਰ ਰਹਿੰਦਾ ਹੋਊਗਾ?
ਹੋ ਸਕਦਾ ਇਹਨਾਂ ਦਾ ਵੀ ਕੋਈ ਮਕਾਨ ਹੋਵੇ ਬਾਹਰ, ਪਲਾਟ ਹੋਵੇ, ਮਕਾਨ ਹੋਵੇ, ਸਿਰ ਤੇ ਛੱਤ ਹੋਵੇ, ਤੇ ਸ਼ਾਇਦ ਇਹ ਵੀ ਲੋਕਾਂ ਵਾਂਗੂ ਲਾਗੋਂ ਲੱਗਣ ਲੱਗੇ ਵੀ ਡਰਦੇ ਹੋਣ। ਜੇ ਕਿਸੇ ਦੀ ਡੈਥ ਤੇ ਗਏ ਹੋਣ ਤਾਂ ਟੂਟੀ ਛੱਡ ਕੇ ਆਪਣੇ ਮੂੰਹ ਧੋਣਗੇ, ਪੈਰ ਧੋਣਗੇ, ਸਿਰ ਤੇ ਪਾਣੀ ਪਾ ਕੇ ਤੇ ਫੇਰ ਬਾਹਰ ਨਿਕਲਦੇ ਨੇ। ਇਹਨਾਂ ਦੀ ਇਹ ਮਜਬੂਰੀ ਆ, ਇਹਨਾਂ ਦਾ ਤਾਂ ਸਾਰਾ ਕੁਝ ਇਹੋ ਹੀ ਆ।
ਅਸੀਂ ਦੇਖਿਆ ਵੀ ਛੋਟੇ ਛੋਟੇ ਬੱਚੇ ਨੇ ਇੱਥੇ ਖੇਡਣ ਦੇ ਨੇ, ਇੱਕ ਬਣੇ ਸਿਵਾ ਬਲਦਾ ਹੁੰਦਾ ਤੇ ਉੱਥੇ ਬੱਚੇ ਖੇਡ ਰਹੇ ਨੇ, ਜਿੱਥੇ ਕਿ ਸ਼ਮਸ਼ਾਨ ਘਾਟ ਦੇ ਜੋ ਸੰਸਕਾਰ ਹੋ ਜਾਂਦਾ ਜਾਂ ਕਿ ਡੈਥ ਮਗਰ ਪਰਿਵਾਰ ਲੋਕੀ ਆਉਂਦੇ ਨੇ, ਉਸੇ ਕੁਰਸੀਆਂ ਤੇ ਇਹਨਾਂ ਦੇ ਅਸੀਂ ਦੇਖਿਆ ਪਰਿਵਾਰਾਂ ਨੇ ਕੱਪੜੇ ਤੱਕ ਪਾਏ ਨੇ, ਠੀਕ ਹੈ ਨਾ? ਕਿਸ ਤਰ੍ਹਾਂ ਦੇ ਪਰਿਵਾਰ ਦੇ ਹਾਲਾਤਾਂ ਨੂੰ?
ਇਹ ਵੇਖੋ ਜੀ, ਉਹੀ ਗੱਲ ਆ ਜਾਂਦੀ ਆ, ਹੁਣ ਜਿਹੜੀ ਜਗ੍ਹਾ ਇਹਨਾਂ ਨੂੰ ਮਿਲੀ, ਇਹਨਾਂ ਦੇ ਮਨ ਦੇ ਵਿੱਚ ਕੋਈ ਵਿਚਾਰ ਨਹੀਂ ਹੈਗਾ। ਹੁਣ ਤੇ ਬਿਲਕੁਲ ਹੀ ਨਹੀਂ ਇਹਨਾਂ ਦੇ ਮਨ 'ਚ ਡਰ ਰਹਿ ਗਿਆ, ਕਿਉਂਕਿ ਇਹਨਾਂ ਕੋਲ ਰਹਿਣ ਲਈ ਇਹੀ ਜਗ੍ਹਾ ਹੈਗੀ ਆ ਤੇ ਕੱਪੜੇ ਵੀ ਇਹਨਾਂ ਨੇ ਇੱਥੇ ਪਾਉਣੇ ਆ। ਜਦੋਂ ਕੋਈ ਮੰਨ ਲਓ ਕੋਈ ਦੁਰਘਟਨਾ ਉਹੋ ਜਿਹੀ ਵਾਪਰਦੀ, ਕੋਈ ਇੱਥੇ ਆਉਂਦਾ ਹੈ ਅੰਦਰ ਮੁਰਦਾ, ਠੀਕ ਹੈ ਨਾ, ਉਦੋਂ ਫਿਰ ਇਹਨਾਂ ਨੂੰ ਭੱਜ ਦੌੜ ਪੈਂਦੀ ਆ, ਲੀੜੇ ਚੁੱਕਣੇ ਪੈਂਦੇ ਇਹਨਾਂ ਨੂੰ, ਨਹੀਂ ਤੇ ਫਿਰ ਉੱਥੇ ਹੀ ਸੁਕਾਉਣੇ ਆ, ਉੱਥੇ ਹੀ ਧੋਣੇ ਆ, ਉੱਥੇ ਹੀ ਨਹਾਉਣਾ ਵਾ।
ਤੇ ਮੈਨੂੰ ਦੱਸੋ, ਜੋ ਸਿਵਾ ਬਲਦਾ ਹੁੰਦਾ ਉਦੋਂ ਵੀ ਇਹ ਪਰਿਵਾਰ ਇੱਥੇ ਹੁੰਦਾ ਵਾ, ਇੱਥੇ ਕਿਤੇ ਕਿ ਲਾਗੇ ਗਾਂਹ ਪਿਛਾਂਹ ਚਲੇ ਜਾਂਦਾ ਉਹ?
ਨਾ, ਬਿਲਕੁਲ ਜੀ, ਇੱਥੇ ਹੀ ਰਹਿੰਦਾ ਜੀ, ਇੱਥੇ ਰਹਿੰਦਾ। ਉਹ ਜਿਹੜਾ ਕੋਈ ਵੱਡ ਵਡੇਰਾ ਜਿਵੇਂ ਮਰ ਜਾਂਦਾ, ਉਹਨੂੰ ਮੱਥਾ ਟੇਕਦੇ ਨੇ, ਕੋਈ 200 ਹੋ ਜਾਂਦਾ, ਕੋਈ 100 ਹੁੰਦਾ, ਕੋਈ 500 ਵੀ ਹੋ ਜਾਂਦਾ। ਉਹ ਫਿਰ ਅਸੀਂ ਜੇ ਕੋਈ ਲਾਗੇ ਹੋਈਏ, ਆਂਢ ਗੁਆਂਢ ਲਾਗੇ ਹੋਈਏ, ਤੇ ਉਹ ਫਿਰ ਇਹਨਾਂ ਨੂੰ ਹੀ ਦਵਾਈਦਾ ਉਹ।
ਅਸੀਂ ਦੇਖਿਆ ਵੀ ਜਿੱਥੇ ਕਿ ਅਸੀਂ ਜਿਵੇਂ ਮੈਂ ਗੱਲ ਕਰਦਾ ਵੀ ਜਦੋਂ ਬੰਦਾ ਡੈਥ ਹੋ ਜਾਂਦੀ ਬੰਦੇ ਦੀ, ਤੇ ਜਿਹੜਾ ਬੰਦਾ ਮੁਰਦਾ ਅਸੀਂ ਲਿਆਉਂਦੇ ਆ, ਇੱਕ ਫੱਟੇ ਤੇ ਪਾ ਕੇ ਲਿਆਉਂਦੇ ਆ। ਅਸੀਂ ਦੇਖਿਆ ਉਹ ਕਮਰਾ ਜਿੱਥੇ ਪਰਿਵਾਰ ਸਾਰਾ ਜੀ ਰਿਹਾ ਆ, ਤੇ ਉਹ ਫੱਟਾ ਵੀ ਅੰਦਰੇ ਪਿਆ ਆ ਤੇ ਬੱਚੇ ਉੱਥੇ ਲਾਗੇ ਬੈਠੇ ਹੋਏ ਨੇ। ਕਿਸ ਤਰ੍ਹਾਂ ਦੇਖਦੇ ਇਸ ਚੀਜ਼ ਨੂੰ?
ਇਹ ਵੇਖੋ ਜੀ, ਹੁਣ ਕਿਉਂਕਿ ਇਹ ਬਣਿਆ ਏ ਸਿਰਫ ਮੜੀਆਂ ਦੇ ਜਿਹੜਾ ਕੋਈ ਮੁਰਦਾ ਆਉਂਦਾ ਨਾ, ਇਹ ਬਰਾਂਡਾ ਉਹਨਾਂ ਵਾਸਤੇ ਬਣਿਆ ਸੀ ਜਿਹਦੇ ਵਿੱਚ ਇਹ ਰਹਿ ਰਹੇ ਨੇ। ਹੁਣ ਫੱਟਾ ਵੀ ਉੱਥੇ ਪਿਆ ਵਾ, ਕਿਉਂਕਿ ਬਾਹਰ ਰੱਖਣ ਲਈ ਜਗ੍ਹਾ ਨਹੀਂ ਹੈਗੀ, ਕਿਉਂਕਿ ਬਾਹਰ ਖਤਰਾ ਹੈਗਾ, ਸਟੀਲ ਦਾ ਹੈਗਾ, ਕੋਈ ਲੈ ਨਾ ਜਾਵੇ, ਚੋਰ ਨਾ ਕੋਈ ਲੈ ਜੇ। ਹਾਂਜੀ, ਇਹ ਕਰਕੇ ਇਹਨਾਂ ਨੇ ਫਿਰ ਰਖਵਾਲੀ ਵਾਸਤੇ ਫਿਰ ਆਪਣੇ ਕੋਲ ਹੀ ਰੱਖਿਆ, ਉੱਥੇ ਸੌਂਦੇ ਨੇ, ਉੱਥੇ ਹੀ ਫੱਟਾ ਹੁੰਦਾ।
ਤੇ ਮੈਨੂੰ ਦੱਸੋ ਵੀ ਘਰ ਵਿੱਚ ਇਸ ਪਰਿਵਾਰ ਵਿੱਚ ਕਿੰਨੇ ਜੀ ਨੇ ਜਿਹੜੇ ਕੀ ਖਾਣ ਵਾਲੇ ਨੇ, ਕਿੰਨੇ ਜੀ ਕਮਾਉਣ ਵਾਲੇ ਨੇ ਇਸ ਪਰਿਵਾਰ ਵਿੱਚ?
ਪੰਜ ਜੀ ਜੀ ਇਹ ਹੈਗੇ ਨੇ, ਪੰਜ ਜੀ ਹੈਗੇ ਤੇ ਕਮਾਉਣ ਵਾਲਾ ਇਹਨਾਂ 'ਚ ਕੋਈ ਨਹੀਂ ਜੇ ਹੈਗਾ। ਸਿਰਫ ਇਹਨਾਂ ਦੀ ਮਾਂ ਵਾ ਜਿਹੜੀ, ਉਹ ਨਾ ਤੇ ਉਹ ਬੋਲ ਸਕਦੀ ਆ, ਨਾ ਉਹ ਵੀ ਉਹ ਸੁਣ ਸਕਦੀ ਆ। ਉਹ ਇਸ ਤਰ੍ਹਾਂ ਹੀ ਕੰਮ ਕਰਦੀ, ਬਾਹਰ ਧਾਗੇ ਧੁੱਗੇ ਤੋੜਦੀ ਆ, ਜਿਸ ਤਰ੍ਹਾਂ ਫੈਕਟਰੀ 'ਚੋਂ ਕੱਪੜਾ ਲਿਆਈਦਾ, ਧਾਗੇ ਤੋੜ ਲਾ ਜਾਂ ਇਸ ਤਰ੍ਹਾਂ ਮਾੜਾ ਮੋਟਾ ਕੰਮ ਕਰਦੀ ਆ। ਕੁਛ ਉਹਦੇ ਨਾਲ ਉਹਨਾਂ ਦਾ ਇਹਦੇ ਨਾਲ ਗੁਜ਼ਾਰਾ ਚੱਲਦਾ ਤੇ ਕੁਛ ਇਸ ਤਰ੍ਹਾਂ ਕੋਈ ਭੈਣ ਭਰਾ, ਆਂਢ ਗੁਆਂਢ, ਕੋਈ ਹੋਰ ਵੀ ਮਹੱਲੇਦਾਰੀ।
ਪਰ ਅਸੀਂ ਦੇਖਿਆ ਸਰਦਾਰ ਜੀ, ਇਹ ਜਿਹੜੀ ਛੱਤ ਆ ਬੜੀ ਪੁਰਾਣੀ ਛੱਤ ਲੱਗਦੀ ਆ, ਲੱਗਦਾ ਵੀ ਕਿਹੜੇ ਵੇਲੇ ਹਾਦਸਾ ਗ੍ਰਸਤ ਹੋ ਸਕਦੀ ਆ। ਛੋਟੇ ਛੋਟੇ ਬੱਚੇ ਅੰਦਰ ਰਹਿੰਦੇ ਨੇ ਕਿ ਲੱਗਦਾ ਨਹੀਂ ਕਿਤੇ ਬਹੁਤਾ ਨੁਕਸਾਨ ਆ ਗਿਆ ਜਾਂ ਬਾਰਿਸ਼ ਆ ਗਈ, ਕਿਤੇ ਕਿਤੇ ਜਿਹੜੀ ਛੱਤ ਆ ਇਹ ਡਿੱਗ ਵੀ ਸਕਦੀ ਆ, ਥੱਲੇ ਬੱਚਾ ਨੁਕਸਾਨ ਵੀ ਹੋ ਸਕਦਾ ਥੱਲੇ ਆ।
ਬਿਲਕੁਲ ਜੀ, ਇਹ ਡਿੱਗ ਸਕਦੀ ਆ ਜੀ। ਵੇਖੋ ਜੀ, ਇਹ 7 ਕੁ ਫੁੱਟ ਤੇ ਰਹਿ ਗਈ ਜੇ ਛੱਤ। ਹਾਂ, 5.5 ਦਾ ਮੈਂ ਵਾਂ ਤੇ 6 ਕੁ ਇੰਚੀ ਉੱਚੇ ਹੋਣੀ ਆ ਮੇਰੇ ਹਿਸਾਬ ਨਾਲ ਇਹ। ਹਾਂ, ਤੇ ਬਿਲਕੁਲ ਹਾਲਾਤ ਬਹੁਤ ਮਾੜੇ ਆ ਤੇ ਛੱਤ ਤੇ ਡਿੱਗਣ ਵਾਲੀ ਆ, ਭਾਂਡੇ ਬਰਤਨ ਵੀ ਖਾਲੀ ਪਏ ਆ। ਹਾਂ,
ਤੇ ਸਰਦਾਰ ਜੀ, ਜਿਵੇਂ ਮੈਂ ਗੱਲ ਕੀਤੀ ਵੀ ਜਿਹੜੇ ਲੋਕ ਜਿਨ੍ਹਾਂ ਨੂੰ ਰੱਬ ਨੇ ਸਭ ਕੁਝ ਦਿੱਤਾ ਹੁੰਦਾ, ਕੋਠੀਆਂ ਮਹਿਲ ਦਿੱਤੇ ਹੁੰਦੇ ਨੇ, ਕਾਰਾਂ ਦਿੱਤੀਆਂ ਹੁੰਦੀਆਂ ਨੇ, ਪੈਸਾ ਧੇਲਾ ਦਿੱਤਾ ਹੁੰਦਾ, ਫਿਰ ਵੀ ਉਹਨਾਂ ਦੀ ਭੁੱਖ ਨਹੀਂ ਮਿਟਦੀ, ਹੋਰ ਰੱਬ ਕੋਲ ਮੰਗਦੇ ਨੇ, ਠੀਕ ਹੈ ਨਾ? ਤੇ ਜਿਹੜੇ ਲੋਕਾਂ ਨੇ ਰੱਬ ਨੇ ਕੁਛ ਨਹੀਂ ਦਿੱਤਾ, ਕਿਹੜੇ ਹਾਲਾਤਾਂ ਵਿੱਚ ਰਹਿ ਰਹੇ ਨੇ, ਅਜਿਹੇ ਹਾਲਾਤਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ, ਕੀ ਕਹਿਣਾ ਚਾਹੋਗੇ ਇਸ ਤੇ?
ਮੈਂ ਤਾਂ ਇਹੀ ਬੇਨਤੀ ਕਰਾਂਗਾ ਕਿ ਚਲੋ ਜਿਨ੍ਹਾਂ ਨੂੰ ਵੀ ਦਿੱਤਾ ਹੈ ਮਹਾਰਾਜ ਨੇ, ਉਹ ਥੋੜ੍ਹਾ ਜਿਹਾ ਵੀ ਹੋਰ ਵੀ ਆਪਾਂ ਜਾਂਦੇ ਹੀ ਆ ਹਰ ਇੱਕ ਜਗ੍ਹਾ 'ਤੇ, ਬੜਾ ਬੜਾ ਆਪਾਂ ਦਾਨ ਦੇ ਦਿੰਦੇ ਕਈ ਜਗ੍ਹਾ 'ਤੇ, ਉਹਦੇ ਵਿੱਚੋਂ ਥੋੜ੍ਹਾ ਜਿਹਾ ਕਿਤੇ ਇਹਨਾਂ ਗਰੀਬਾਂ ਵਾਸਤੇ ਵੀ ਨਿਕਲ ਜਾਵੇ ਤੇ ਚੰਗੀ ਗੱਲ ਆ।
ਬਿਲਕੁਲ ਜੀ, ਤੁਸੀਂ ਦੇਖਿਆ ਵੀ ਕੀ ਹਾਲਾਤ ਨੇ ਅਤੇ ਲੋਕਾਂ ਦਾ ਕਹਿਣਾ ਵੀ ਅਜਿਹੇ ਪਰਿਵਾਰ ਦੀ ਮਦਦ ਕਰਨੀ ਚਾਹੀਦੀ ਹੈ, ਅੱਗੇ ਆਉਣਾ ਚਾਹੀਦਾ ਵਾ। ਜਿਨ੍ਹਾਂ ਪਰਿਵਾਰਾਂ ਨੂੰ ਤੁਸੀਂ ਦੇਖ ਸਕਦੇ ਹੋ ਵੀ ਰੱਬ ਨੇ ਸਭ ਕੁਝ ਦਿੱਤਾ ਵਾ, ਘਰ ਬਾਰ ਦਿੱਤੇ ਨੇ, ਉਹ ਆਪਣੇ ਦਸਵੰਧ ਚੋਂ ਕੁਛ ਦਸਵੰਧ ਕੱਢ ਕੇ ਇਹਨਾਂ ਬੱਚਿਆਂ ਤੇ ਇਹਨਾਂ ਪਰਿਵਾਰ ਵਾਸਤੇ ਦੇਣਾ ਚਾਹੀਦਾ ਵਾ। ਤੇ ਸਰਦਾਰ ਜੀ, ਮੈਨੂੰ ਦੱਸੋ ਵੀ ਸਾਨੂੰ ਵੀ ਸੁਣਨ 'ਚ ਮਿਲਿਆ ਵੀ ਪਿਛਲੇ ਦਿਨ ਇੱਥੇ ਸ਼ਮਸ਼ਾਨ ਘਾਟ 'ਚ ਵਿਆਹ ਵੀ ਕੀਤਾ ਗਿਆ ਬੇਟੀ ਦਾ, ਜਿਹੜਾ ਕਿ ਬੜਾ ਚਰਚਾ ਵਿਸ਼ਾ ਸੀ, ਜਿਹੜਾ ਕਿ ਸੋਸ਼ਲ ਮੀਡੀਆ 'ਤੇ ਦੇਖਿਆ ਗਿਆ ਵੀ ਪਹਿਲਾ ਵਿਆਹ ਜਿਹੜਾ ਸੀ ਸ਼ਮਸ਼ਾਨ ਘਾਟ ਵਿੱਚ ਬਰਾਤ ਆਈ ਸੀ, ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ?
ਇਹਦੇ 'ਚ ਬਿਲਕੁਲ ਸੱਚਾਈ ਸੱਚਾਈ ਆ ਜੀ। ਇਹ ਅਸੀਂ ਮੁਹੱਲੇ ਤੌਰ 'ਤੇ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਤੇ ਫਿਰ ਕੁੜੀ ਨਾਲ ਸਲਾਹ ਕੀਤੀ, ਫਿਰ ਕੁੜੀ ਨਾਲ ਸਲਾਹ ਕਰਕੇ ਤੇ ਫਿਰ ਉਹਦਾ ਅਸੀਂ ਵਿਆਹ ਗਾਂਹ ਰਚਾਇਆ ਜੀ।
ਤੇ ਮੈਨੂੰ ਦੱਸੋ ਵੀ ਮੁੰਡੇ ਵਾਲੇ ਮੰਨ ਗਏ ਸੀ ਬਰਾਤ ਸ਼ਮਸ਼ਾਨ ਘਾਟ ਵਿੱਚ ਲਿਆਉਣ ਵਾਸਤੇ?
ਬਿਲਕੁਲ ਮੰਨੇ ਸੀ ਜੀ। ਉਹਨਾਂ ਨੂੰ ਪਹਿਲਾਂ ਸਾਰਾ ਦੱਸ ਕੇ ਫਿਰ ਅਸੀਂ ਕੋਈ ਓਹਲਾ ਨਹੀਂ ਰੱਖਿਆ। ਹਾਂ,
ਪਰ ਬੜੇ ਲੋਕਾਂ ਦੇ ਮਨ 'ਚ ਵਿਚਾਰ ਹੁੰਦੀ ਹੈ ਵੀ ਮੁੰਡਾ ਸਗਨਾਂ 'ਚ ਆ, ਵਿਆਹੁਣਾ ਹੈ ਤੇ ਬਰਾਤ ਸ਼ਮਸ਼ਾਨ ਘਾਟ 'ਚ ਲੈ ਕੇ ਜਾਵਾਂਗੇ, ਕਿਸੇ ਦਾ ਮਨ 'ਚ ਵਿਚਾਰ ਨਹੀਂ ਕੀਤਾ ਉਹਨਾਂ ਨੇ?
ਕੋਈ ਨਹੀਂ ਜੀ, ਉਸ ਟਾਈਮ 'ਤੇ ਕੋਈ ਨਹੀਂ ਜੀ ਹੋਇਆ। ਵੇਖੋ ਜੀ, ਅਸਲੀ ਘਰ ਤੇ ਇਹੋ ਹੀ ਹੈਗਾ, ਹਰ ਇੱਕ ਨੇ ਇੱਥੇ ਹੀ ਆਉਣਾ, ਅਸੀਂ ਵੀ ਇੱਥੇ ਹੀ ਆਉਣਾ।
ਬਿਲਕੁਲ ਬਿਲਕੁਲ ਜੀ, ਭਾਈ ਦਾ ਕਹਿਣਾ ਵੀ ਅਸਲ ਘਰ ਜਿਹੜਾ ਵਾ ਇਹ ਇਹੋ ਹੀ ਆ, ਸ਼ਮਸ਼ਾਨ ਘਾਟ ਸ਼ਿਵਪੁਰੀ ਅਸਲ ਘਰ ਇਹੋ ਹੀ ਆ।
ਹਾਂ,
ਬੰਦੇ ਨੇ ਮਰ ਕੇ ਇੱਥੇ ਜਗ੍ਹਾ ਤੇ ਆਉਣਾ ਵਾ, ਜਿੱਦੇ ਮਰਜ਼ੀ ਮਹਿਲ ਮਲਾੜੀਆਂ, ਜਿਹਦੇ ਮਰਜ਼ੀ ਵੱਡੇ ਵੱਡੇ ਘਰ ਪਾ ਲਈਏ, ਅਕਸਰ ਘਰ ਬੰਦੇ ਦਾ ਸ਼ਮਸ਼ਾਨ ਘਾਟ ਹੀ ਆ, ਸ਼ਿਵਪੁਰੀ ਆ। ਤੇ ਮੈਨੂੰ ਇਸ ਤੋਂ ਵੀ ਕਦੀ ਇਹਨਾਂ ਨੂੰ ਡਰ ਨਹੀਂ ਆਇਆ ਚੀਜ਼ ਨੂੰ ਲੈ ਕੇ ਵੀ ਸ਼ਮਸ਼ਾਨ ਘਾਟ ਆ, ਕਿਸ ਤਰ੍ਹਾਂ ਦੀ ਕਹਿੰਦੇ ਆਵਾਜ਼ਾਂ ਜਾਂ ਇਸ ਤਰ੍ਹਾਂ ਦੇ ਮਨ 'ਚ ਵਿਚਾਰ ਬੜੇ ਆਉਂਦੇ ਨੇ, ਥੋੜ੍ਹਾ ਲੱਗੇ ਆ ਜਾਓ, ਕਦੀ ਇਹ ਚੀਜ਼ ਨੂੰ ਲੈ ਕੇ ਹੋਇਆ ਨਹੀਂ ਪਰਿਵਾਰ ਦੇ ਕਦੀ?
ਨਹੀਂ ਜੀ, ਕੋਈ ਇਹੋ ਜਿਹੀ ਨਹੀਂ ਕੋਈ ਗੱਲ ਹੋਈ। ਹਾਂ,
ਪਰ ਲੋਕੀ ਕਹਿੰਦੇ ਮਨਾਂ 'ਚ ਬੜਾ ਸੋਚਦੇ ਨੇ ਸਵਾਲ।
ਸੋਚਦੇ ਤੇ ਹੈਗੇ, ਹੁਣ ਇਹਨਾਂ ਦੀ ਮਜਬੂਰੀ ਆ। ਹੈਂ, ਜੇ ਇਹ ਡਰਨਗੇ ਵੀ, ਚੀਕਾਂ ਮਾਰਨਗੇ ਤੇ ਕੀ ਕਰਨਗੇ, ਕਿੱਥੇ ਜਾਣਗੇ?
ਠੀਕ ਹੈ।
ਪਰ ਇਹ ਵੀ ਕਿਹਾ ਜਾਂਦਾ, ਕਹਿੰਦੇ ਵੀ ਮਰਿਆ ਕੋ ਕਾਹਦਾ ਡਰਨਾ, ਜੀਂਦਿਆਂ ਕੋ ਡਰ ਲੱਗਦਾ ਅੱਜ ਕੱਲ੍ਹ ਦੇ ਜ਼ਮਾਨੇ 'ਚ। ਇਹਦੇ ਵਿੱਚ ਕਿੰਨੀ ਸੱਚਾਈ ਹੈ?
ਇਹ ਬਿਲਕੁਲ ਸੱਚਾਈ ਹੈ ਜੀ, ਡਰ ਤੇ ਜੀਂਦਿਆਂ ਤੋਂ ਹੀ ਲੱਗਦਾ। ਮਰਿਆ ਜਿਹੜਾ ਬੰਦਾ ਉਹਦੇ ਤੋਂ ਤੇ ਡਰ ਲੱਗਦਾ ਹੀ ਨਹੀਂਗਾ। ਉਹਨੂੰ ਭਾਵੇਂ ਜਿੱਥੇ ਮਰਜ਼ੀ ਸੁੱਟ ਦਈਏ, ਜੋ ਮਰਜ਼ੀ ਉਹਦੇ ਨਾਲ ਕਰ ਲਈਏ, ਉਹਨੂੰ ਕੋਈ ਕੋਈ ਪਤਾ ਨਹੀਂ ਹੁੰਦਾ। ਹਾਂਜੀ।
ਤੇ ਕੀ ਕਹਿਣਾ ਚਾਹੋਗੇ, ਸਾਡੇ ਜਿਹੜੇ ਦਰਸ਼ਕ ਦੇਖ ਰਹੇ ਨੇ ਦੇਸਾਂ ਵਿਦੇਸ਼ਾਂ 'ਚ, ਤੁਹਾਨੂੰ ਕੀ ਅਪੀਲ ਕਰਨਾ ਚਾਹੋਗੇ?
ਮੈਂ ਅਪੀਲ ਇਹੀ ਕਰਨਾ ਚਾਹੂੰਗਾ ਕਿ ਵੱਧ ਤੋਂ ਵੱਧ ਆ ਵੀਡੀਓ ਨੂੰ ਸ਼ੇਅਰ ਕਰਨ ਮੇਰੇ ਵੀਰ, ਜਿਹੜਾ ਵੀ ਵੇਂਹਦਾ ਵਾ, ਠੀਕ ਆ, ਤੇ ਇਹਨੂੰ ਕੋਈ ਨਾ ਕੋਈ ਇਹਨਾਂ ਦੀ ਮਦਦ ਕੀਤੀ ਜਾਵੇ। ਇਹਨਾਂ ਦਾ ਇਹ ਹੈਗਾ ਜੀ, ਇਹ ਮੋਕਮਪੁਰਾ ਹੈਗਾ, ਜੱਟਾਂ ਵਾਲੀਆਂ ਮੜੀਆਂ ਨੇ ਜੀ।
ਮੜੀਆਂ ਕਿਹੜੀਆਂ ਮੜੀਆਂ ਦੱਸ ਦਿਓ ਐਡਰੈਸ।
ਹਾਂਜੀ, ਤੇ ਬਿੱਲੇ ਵਾਲਾ ਚੌਂਕ ਵੱਜਦਾ ਏ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਇਹ ਸੀ ਗੱਲਬਾਤ ਕੀਤੀ ਜਿਹੜੇ ਕਿ ਇੱਥੇ ਗਵਾਂਢ ਰਹਿੰਦੇ ਨੇ, ਉਹਨਾਂ ਦਾ ਕਹਿਣਾ ਵੀ ਇਹੋ ਜਿਹੜਾ ਤੁਸੀਂ ਘਰ ਦੇਖ ਰਹੇ ਹੋ, ਇਸ ਬੱਚਿਆਂ ਦਾ ਮਹਿਲ ਆ, ਇਹਨਾਂ ਦਾ ਹੀ ਇਹ ਕੋਠੀਆਂ ਵਾ, ਇਹੋ ਇਹਨਾਂ ਦਾ ਸੋਹਣਾ ਘਰ ਆ, ਕਿਉਂਕਿ ਇਹ ਪਰਿਵਾਰ ਬੱਚੇ ਇੱਥੇ ਰਹਿ ਕੇ ਪਾਲ ਪੋਸ ਕੇ ਵੱਡੇ ਹੋ ਰਹੇ ਨੇ। ਤੇ ਅਸਲ ਜਿਹੜੀ ਆ ਸੋਸ਼ਲ ਮੀਡੀਆ ਤੇ ਪਿਛਲੇ ਦਿਨ ਇੱਕ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋਈ ਸੀ ਵੀ ਸ਼ਮਸ਼ਾਨ ਘਾਟ ਵਿੱਚ ਵਿਆਹ ਕੀਤਾ ਸੀ ਇੱਕ ਧੀ ਦਾ, ਇਹ ਉਹ ਸ਼ਮਸ਼ਾਨ ਘਾਟ ਜਿਸ ਵਿੱਚ ਧੀ ਦਾ ਵਿਆਹ ਕੀਤਾ ਸੀ। ਹਾਂਜੀ ਵੀਰ ਜੀ, ਕੀ ਨਾਂ ਤੁਹਾਡਾ?
ਸੋਨੂ ਜੀ ਭਾਜੀ।
ਸੋਨੂ ਭਾਜੀ, ਕਿੰਨੇ ਸਮੇਂ ਤੋਂ ਉੱਥੇ ਲਾਗੇ ਰਹਿ ਰਹੇ ਹੋ ਤੇ ਕੀ ਹਾਲਾਤ ਨੇ ਪਰਿਵਾਰ ਦੇ, ਤੁਸੀਂ ਜਾਣੋਗੇ?
ਸਾਨੂੰ ਤੇ ਭਾਜੀ ਕਾਫੀ ਚਿਰ ਹੋ ਚੱਲਿਆ, ਇਹਨਾਂ ਨੂੰ 15-20 ਸਾਲ ਹੋ ਚੱਲੇ ਇੱਥੇ ਰਹਿੰਦਿਆਂ। ਪਹਿਲੇ ਜਿਹੜੇ ਬਾਬਾ ਜੀ ਜਿਹੜੇ ਰਹਿੰਦੇ ਸੀ ਇੱਥੇ, ਇਹ ਬੇਟੀ ਦੇ ਬਾਪ ਸੀ ਜਿਹੜੇ, ਉਹ ਕਰਦੇ ਸੀ ਕਾਰੋਬਾਰ, ਉਹ ਰੋਟੀ ਪਾਣੀ ਇਹਨਾਂ ਨੂੰ ਲਿਆ ਕੇ ਦਿੰਦੇ ਸੀ। ਉਹ ਜਦੋਂ ਦੇ ਪੂਰੇ ਹੋ ਗਏ, ਫਿਰ ਉਹਨਾਂ ਬੇਟੀ ਦਾ ਵਿਆਹ ਕਰਤਾ, ਬੇਟੀ ਆਪਣੇ ਘਰ ਚਲੇ ਗਈ ਜੀ। ਤੇ ਬਾਅਦ ਚੋਂ ਇਹਨਾਂ ਦੀ ਨੂੰਹ ਹੀ ਗੂੰਗੀ, ਉਹਨਾਂ ਦਾ ਆਦਮੀ ਨਹੀਂ ਹੈਗਾ, ਉਹ ਵੀ ਪੂਰਾ ਹੋ ਗਿਆ। ਹੁਣ ਇਹਨਾਂ ਦੇ ਘਰ ਚੋਂ ਕਮਾਉਣ ਵਾਲਾ ਕੋਈ ਵੀ ਨਹੀਂ, ਇਹ ਪੰਜ ਜੀ ਹੈਗੇ ਆ ਟੋਟਲ। ਤੇ ਇਹਨਾਂ ਦੇ ਘਰ ਚੋਂ ਕਮਾਉਂਦੀ ਉਹ ਵਿਚਾਰੀ ਇਹਨਾਂ ਦੀ ਜਿਹੜੀ ਮਾਂ ਵਾ, ਨਾ ਤੇ ਉਹ ਬੋਲ ਸਕਦੀ ਜੇ, ਨਾ ਉਹ ਸੁਣ ਸਕਦੀ ਆ, ਗੂੰਗੀ ਹੈਗੀ ਆ। ਉਹ ਧਾਗੇ ਧੁਗੇ ਤੋੜਦੀ ਆ ਭਾਜੀ ਕਿਤੇ, ਜੇ ਲੈਣ ਦਾ ਤੇ ਬਣ ਜਾਂਦਾ ਵਾ, ਨਹੀਂ ਤੇ ਇਹਨਾਂ ਦੇ ਘਰ ਰਾਸ਼ਨ ਨਹੀਂ ਕੁਛ ਵੀ ਹੈਗਾ।
ਤੇ ਅਸੀਂ ਦੇਖਿਆ ਹਾਲਾਤ ਬੜੇ ਮਾੜੇ ਨੇ, ਇੱਕੋ ਕਮਰਾ ਰਹਿ ਰਹੇ ਨੇ, ਕਮਰੇ ਦੇ ਹਾਲਾਤ ਬੜੇ ਮਾੜੇ ਨੇ, ਪਤਾ ਨਹੀਂ ਕਿਹੜੇ ਵੇਲੇ ਡਿੱਗ ਸਕਦਾ ਵਾ। ਛੋਟੇ ਛੋਟੇ ਬੱਚੇ ਨੇ ਜਿਹੜੇ ਕਿ ਅੱਗ ਬਾਲ ਕੇ ਮਸਾਂ ਸੇਕ ਰਹੇ ਨੇ। ਤੇ ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ? ਅਸੀਂ ਤੇ ਆਪਣੇ ਬੱਚੇ ਇੰਨੇ ਸਾਂਭ ਸੰਭਾਲ ਰੱਖਦੇ ਹਾਂ, ਪਰ ਇਹ ਬੱਚੇ ਵਿਚਾਰੇ ਇਸ ਤਰ੍ਹਾਂ ਦੇ ਹਾਲਾਤ ਨੇ, ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ?
ਭਾਜੀ ਇਹਨਾਂ ਦਾ ਬਹੁਤ ਬੁਰਾ ਹਾਲ ਹੈ, ਨੰਗੇ ਪੈਰੀ ਬੱਚੇ ਫਿਰਦੇ ਨੇ ਕਿ ਨਲੀ ਇਹਨਾਂ ਦੀ ਵਗਦੀ, ਕਿਉਂਕਿ ਇਹ ਬਿਮਾਰ ਹੋ ਜਾਂਦੇ, ਠੰਡ ਲੱਗ ਜਾਂਦੀ ਆ। ਇਹਨਾਂ ਦਾ ਕੋਈ ਵੇਖਣ ਵਾਲਾ ਨਹੀਂ ਹੈਗਾ ਤੇ ਛੱਤ ਦਾ ਕੋਈ ਪਤਾ ਨਹੀਂ ਭਾਜੀ ਕਦੋਂ ਡਿੱਗ ਜਾਵੇ। ਇਸ ਕਰਕੇ ਵੀ ਹੱਥ ਜੋੜ ਕੇ ਮੈਂ ਬੇਨਤੀ ਇਹੀ ਕਰਾਂਗਾ ਕਿ ਇਹਨਾਂ ਦੀ ਮਦਦ ਕੀਤੀ ਜਾਵੇ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਇਹ ਅਸੀਂ ਗੱਲਬਾਤ ਕੀਤੀ ਆਂਢ ਗੁਆਂਢ ਲੋਕਾਂ ਨੇ, ਇਸ ਕਰਕੇ ਸਾਡੀ ਦਰਸ਼ਕਾਂ ਨੂੰ ਅਪੀਲ ਆ, ਤੁਸੀਂ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕਿ ਇਸ ਪਰਿਵਾਰ ਦੇ ਹਾਲਾਤ ਚੰਗੇ ਹੋ ਸਕਣ। ਤੇ ਅਸਲ ਘਰ ਜਿਹੜਾ ਕਿ ਸ਼ਮਸ਼ਾਨ ਘਾਟ ਹੀ ਆ, ਅਸਲ ਘਰ ਸਭ ਦਾ ਘਰ ਜਿਹੜਾ ਇਹੋ ਘਰ ਆ ਜਿਹਨੂੰ ਸ਼ਿਵਪੁਰੀ ਵੀ ਕਿਹਾ ਜਾਂਦਾ। ਤੁਸੀਂ ਦੇਖ ਸਕਦੇ ਹੋ ਵੀ ਇਹ ਜਿਹੜਾ ਪਿੱਛੇ ਘਰ ਆ, ਇਹ ਇਹਨਾਂ ਦਾ ਮਹਿਲ ਆ, ਇਹਨਾਂ ਦਾ ਜਿੱਥੇ ਰਹਿ ਰਹੇ ਨੇ, ਕਿਉਂਕਿ ਹਰ ਇੱਕ ਦਾ ਘਰ ਸੁੰਦਰ ਸੋਹਣਾ ਘਰ ਹੁੰਦਾ, ਇਸ ਕਰਕੇ ਇਹਨਾਂ ਦਾ ਘਰ ਆ ਇਹ ਜਿਹੜਾ। ਤੇ ਸਾਡੀ ਦਰਸ਼ਕਾਂ ਨੂੰ ਅਪੀਲ ਆ ਵੀ ਸਪੋਰਟ ਕਰੋ ਇਸ ਪਰਿਵਾਰ ਨੂੰ ਵੱਧ ਤੋਂ ਵੱਧ ਤਾਂ ਜੋ ਕਿ ਘਰ ਦੇ ਹਾਲਾਤ ਚੰਗੇ ਹੋ ਸਕਣ ਅਤੇ ਪਰਿਵਾਰ 'ਚ ਜਿਹੜੇ ਕਿ ਘਰ 'ਚ ਰਾਸ਼ਨ ਪਾਣੀ ਹੈ ਨਹੀਂ ਆ, ਬੱਚਿਆਂ ਵਾਸਤੇ ਕੱਪੜੇ ਹੈ ਨਹੀਂ ਆ, ਵੱਧ ਤੋਂ ਵੱਧ ਮਦਦ ਜਿਹੜੀ ਕੀਤੀ ਜਾਵੇ ਇਸ ਪਰਿਵਾਰ ਦੀ। ਤੇ ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਗਰੇਵਾਲ, punjabi lok channel ਲਈ ਅੰਮ੍ਰਿਤਸਰ।